ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ vlog ਦਾ ਹੈਗਾ ਦੂਜਾ ਦਿਨ ਹੀ ਲਾ ਲਓ, ਕੱਲ ਸ਼ੁਰੂ ਕਰਿਆ ਦੁਬਾਰਾ ਆਪਾਂ। ਤੇ ਰੋਟੀਆਂ ਦੀ ਤਿਆਰੀ ਕਰ ਰਹੇ ਆ ਇਹ ਬਣਾਉਣ ਦੀ, ਰੋਟੀ ਬਣਾ ਕੇ ਤੇ ਖਾਂਦੇ ਆ ਆਪਾਂ। ਟਾਈਮ ਵੀ ਬਹੁਤ ਹੋ ਗਿਆ ਹਨਾ ਓਏ, ਕਿੰਨਾ ਟਾਈਮ ਹੋ ਗਿਆ?
11:30।
11:30 ਹੋ ਗਏ। ਤੇ ਚੁੱਲ੍ਹੇ ਤੇ ਕਹਿੰਦੇ ਚੁੱਲ੍ਹੇ ਤੇ ਬਣਾਵਾਂਗੇ ਇੱਥੇ। ਦੇਖੋ ਧੁੱਪ ਵਾਲੀ ਚੜ ਗਈ ਹਨਾ।
ਕੱਲ ਵੀ ਤਾਂ 1 ਵਜੇ ਸੀ। ਖਾਣ ਦਾ ਹੀ ਟਾਈਮ ਇਹ ਆ, ਰੋਜ਼ ਹੀ 12 ਵਜੇ 1 ਵਜੇ ਖਾਂਦੇ। ਹੋ ਜੇ ਕਿਹੜਾ ਕੋਈ ਲਵੇ ਲੱਗਿਆ, ਰੋਟੀ ਨਹੀਂ ਲੱਗਿਆ ਕੋਈ ਲਵੇ, ਮੈਂ ਸਮਾਨ ਧਰ ਲਿਆ।
ਮੈਨੂੰ ਇਹ ਧੱਕੇ ਨਾਲ ਗਰਮ ਗਰਮ ਰੋਟੀਆਂ ਖਵਾ ਦਿੰਦੇ ਆ, ਮੈਨੂੰ ਭੁੱਖ ਨਹੀਂ ਹੁੰਦੀ, ਮੈਂ ਖਾਣਾ ਲੇਟ ਆ।
ਤੁਸੀਂ ਵੀ ਕਹੀ ਜਾਂਦੇ ਹੋ, ਕਹਿੰਦੇ ਮੈਨੂੰ ਭੁੱਖ ਨਹੀਂ ਹੈਗੀ, ਕਹਿੰਦੇ ਬਣਾ ਕੇ ਰੱਖ ਦੇ। ਲੈ ਮੈਂ ਕਦੋਂ ਉਹਦੀ ਝਾਕੀ ਜਾਂਦੀ ਆ। ਹੁਣ ਪਾਪਾ ਕਿਹਾ, ਮੈਂ ਕਿਹਾ ਰੋਟੀ ਖਾ ਲੂ, ਪਾਪਾ ਬਾਹਰ ਵਗ ਗਿਆ। ਮੰਮੀ ਨੂੰ ਕਿਹਾ, ਮੰਮੀ ਨਹਾਉਣ ਲੱਗ ਗਈ। ਕੀ ਕਰਾਂ ਮੈਂ?
ਤੁਹਾਨੂੰ ਕਾਹਲ ਹੁੰਦੀ ਆ ਵੀ ਰੋਟੀਆਂ ਬਣਾ ਕੇ ਵਿਹਲੇ ਹੋ ਜਾਈਏ ਨਾ।
ਲੈ ਘੰਟਾ ਤਾਂ ਹੋ ਗਿਆ ਮੈਨੂੰ ਝਾਕੀ ਜਾਂਦੀ ਨੂੰ, ਕਦੋਂ ਦੀ ਨਹਾ ਕੇ ਮੈਂ ਤਾਂ ਵਿਹਲੀ ਹੋ ਰਹੀ ਆ, ਰੋਟੀ ਵਾਸਤੇ ਬੈਠੀ ਆ ਵੀ ਗਰਮ ਖਾਓ।
ਦੇਖੋ ਇਹ ਤਾਂ ਤਿਆਰੀ ਕਰੀ ਬੈਠੇ ਸਾਰੇ। ਤੇ ਆਪਾਂ
ਮੈਂ ਤਾਂ ਬਣਾ ਕੇ ਵੀ ਰੱਖਦਾ ਜੇ ਮੈਂ ਵਿਹਲਾ ਹੋਣਾ ਹੋਵਾਂ। ਗੱਲ ਤਾਂ ਐ ਵੀ ਰੋਟੀ ਗਰਮ ਖਾ ਲਓ।
ਸਵੇਰੇ ਸਵੇਰੇ ਧੁੰਦ ਹੁੰਦੀ ਹੈਗੀ ਤੇ ਮੈਂ ਪੀਤੂ ਨੂੰ ਛੱਡ ਕੇ ਦੁਕਾਨ ਖੋਲ ਕੇ ਤੇ ਆਪਾਂ ਧੁੱਪੇ ਬਹਿ ਜਾਂਦੇ ਹਾਂ ਇੱਥੇ। ਵਧੀਆ ਉਹ ਹੋ ਗਿਆ ਹਨਾ ਓਏ, ਵਿਹੜੇ ਖੁੱਲੇ ਕਰਨ ਨਾ ਵਧੀਆ ਉਹ ਲੱਗਦਾ ਉਰੇ।
ਧੁੱਪ ਵੀ ਤੇਜ਼ ਲੱਗਦੀ, ਸਵੇਰੇ ਠੰਡ ਲੱਗਦੀ ਆ, ਹੁਣ ਧੁੱਪ ਤੇਜ਼ ਲੱਗਦੀ ਆ ਕਿ ਨਹੀਂ?
ਸਹੀ ਗੱਲ ਆ, ਦੁਪਹਿਰੇ ਬਾਹਲੀ ਉਹ ਹੋ ਜਾਂਦੀ ਹੈ ਨਾ, ਧੁੱਪ ਬਾਹਲੀ ਹੋ ਜਾਂਦੀ ਆ ਦੁਪਹਿਰੇ।
ਧੁੱਪੇ ਬੈਠਾ ਨਹੀਂ ਆਂਦਾ, ਛਾਂ 'ਚ ਠੰਡ ਹੀ ਵਾਲੀ ਲੱਗਦੀ ਅੰਦਰ।
ਛਾਂ 'ਚ ਠੰਡ ਲੱਗਦੀ ਆ, ਧੁੱਪੇ ਬਾਹਲੀ ਗਰਮੀ ਲੱਗਣ ਲੱਗ ਜਾਂਦੀ ਆ ਦੁਪਹਿਰੇ ਜੇ। ਤੇ ਹੁਣ ਆਪਾਂ ਰੋਟੀ ਰੂਟੀ ਖਾਂਦੇ ਆ ਮਿੱਤਰੋ, ਤੇ ਫਿਰ ਹੁਣ Daly vlog ਪਾਇਆ ਕਰਾਂਗੇ ਆਪਾਂ, ਚਾਹੇ ਇੱਕ ਦਿਨ ਦੇ ਵਿੱਚ ਜਿੱਦਾਂ ਦਾ ਵੀ vlog ਬਣਦਾ ਆਪਾਂ ਡੇਲੀ ਰੂਟੀਨ ਤੁਹਾਨੂੰ ਪਾਇਆ ਕਰਾਂਗੇ ਤੇ vlog ਹਨਾ। ਆਹ ਦੇਖੋ ਜਗ੍ਹਾ ਹੁਣ ਤੁਸੀਂ ਦਿਨੇ ਦੇਖੋ, ਰਾਤ ਨੂੰ ਤਾਂ ਨਹੀਂ ਪਤਾ ਲੱਗਦਾ ਹਨਾ, ਆਪਾਂ ਰਾਤ ਨੂੰ ਹੀ ਬੁਲਾਇਆ ਜਿੰਨਾ vlog ਬਣਾਏ ਨੇ। ਤੇ ਹੁਣ ਦੇਖੋ ਚੈੱਕ ਕਰੋ, ਹਜੇ ਹੁਣ ਉਹ ਥੋੜ੍ਹੀ ਨਾ ਪੁਲੀ ਸੁੱਕ ਜੂਗੀ, ਉਹ ਆਪਾਂ ਉਹ ਕਰਾਂਗੇ ਹੁਣ ਬਾਹਰ ਮਿੱਟੀ ਦੀਆਂ ਟਰਾਲੀਆਂ ਪਵਾ ਕੇ ਨਾ, ਤੇ ਫਿਰ ਉਹ ਕਰਿਆ ਕਰਾਂਗੇ, ਅੰਦਰ ਖਿੱਚ ਲਾਇਆ ਕਰਾਂਗੇ ਕਰਾਹ ਨਾਲ।
ਹਾਂ, ਉਹ ਹਜੇ ਸੁੱਕੀ ਨਹੀਂ ਆ, ਕਈ ਦਿਨ ਲੱਗਣਗੇ।
ਤੇ ਤੁਹਾਨੂੰ ਆਹ ਕਮਰਾ ਦਿਖਾਉਂਦੇ ਆ, ਰਸੋਈ ਦਿਖਾਉਂਦੇ ਆ। ਦੇਖੋ ਰਸੋਈ ਕਿੰਨੀ ਡੂੰਘੀ ਹੋ ਗਈ, ਚੈੱਕ ਕਰੋ। ਇੱਥੇ ਉੱਤਰ ਕੇ ਜਾਣਾ ਪੈਂਦਾ। ਤੇ ਆਹ ਆਪਣੀ ਦੁਕਾਨ ਵਾਲਾ ਥਾਂ ਵੀ ਰਹਿੰਦਾ ਹਜੇ ਉੱਥੇ, ਦੁਕਾਨ ਤੇ ਉਹ ਜਿੰਦੇ ਤੱਕ ਭਰਤ ਪੈ ਜੂਗੀ। ਇਹਨੂੰ ਫਿਰ ਆਪਾਂ ਕੰਧ ਜੀ ਬਣਾ ਕੇ ਨਾ ਉੱਤੋਂ ਵੱਢ ਲਾਂਗੇ ਆਹ ਗੇਟ, ਉੱਤੋਂ ਵੱਢ ਕੇ ਫਿਰ ਪੌੜੀਆਂ ਬਣਾ ਦਾਂਗੇ, ਥੱਲੇ ਉਤਰ ਜਾ ਕਰਾਂਗੇ ਹਨਾ। ਪਰ ਹੁਣ ਪਾਣੀ ਦੀ ਪ੍ਰੋਬਲਮ ਨਾ ਆਵੇ। ਬਾਕੀ ਆਹ ਦੇਖੋ ਰੂਮ ਜਿਹੜਾ ਹੈਗਾ ਸੀ ਸਾਰਾ ਭਰਤਾ ਮਿੱਟੀ ਨਾਲ। ਆਹ ਦੇਖੋ ਪੱਧਰ ਜੇ ਕਰਨ ਵਾਲਾ ਰਹਿੰਦਾ। ਇਹਦੀ ਡੈਡੀ ਕਹਿੰਦੇ ਸੱਤ ਚੱਕ ਕੇ ਆਪਾਂ ਉਹ ਕਰ ਦਾਂਗੇ, ਕਮਰਾ ਬਣਾ ਦਾਂਗੇ ਕੋਈ ਉਰੇ ਵਧੀਆ ਸਟੋਰ ਜਿਹਾ ਬਣ ਜੂਗਾ, ਸਮਾਨ ਸਮੂਨ ਰੱਖਣ ਵਾਸਤੇ, ਫਾਲਤੂ ਸਮਾਨ ਜਾਂ ਜਿਵੇਂ ਪਿਆ ਹੁੰਦਾ ਘਰੇ। ਤੇ ਹੈਂ
ਹੈਂ, ਰੰਗ ਲੈ ਕੇ ਆਈਏ।
ਕਿਉਂ?
ਗੇਟ ਤੇ ਕਰਨ ਵਾਸਤੇ।
ਨਾ ਨਾ, ਆਪ ਤੋਂ ਥੋੜੀ ਹੋਊਗਾ ਰੰਗ,
ਨਹੀਂ, ਰੰਗ ਤਾਂ ਲਿਆਉਣਾ ਹੀ ਪਊਗਾ, ਕਰਨਗੇ ਤਾਂ ਉਹ ਲੈ ਕੇ ਤਾਂ ਆਉਣਾ ਹੀ ਪਊ।
ਐਂ ਥੋੜੀ ਆ, ਫਿਰ ਉਹਨਾਂ ਨੂੰ ਪੁੱਛਣਾ ਪਊ ਵੀ ਕਿਹੋ ਜਿਹਾ ਰੰਗ ਹੁੰਦਾ, ਬਾਹਲੇ ਭੰਤੇ ਰੰਗ ਆਉਂਦੇ ਆ ਹਨਾ।
ਹਾਂ,
ਤੇ ਆਹ ਦੇਖੋ, ਚੈੱਕ ਕਰੋ, ਅੱਧੀ ਕੁ ਟਰਾਲੀ ਹੋ ਸਕਦਾ ਅੰਦਰ ਲਿਆਇਆ ਕਰੀਏ ਆਪਾਂ ਉਹ ਕਰਕੇ।
ਮੈਂ ਲੈ ਹੁਣ ਉਹਨਾਂ ਦੇ ਪਸੰਦ ਦਾ ਕਰਾਉਂਗੇ ਹੈ, ਉਹਨਾਂ ਦੇ ਪਸੰਦ ਦਾ ਕਰਾਉਂਗੇ।
ਉਹ ਯਾਰ ਐਂ ਥੋੜੀ ਹੁੰਦਾ, ਰੰਗ ਬਹੁਤ ਭੰਤੇ ਆਉਂਦੇ ਆ, ਮੈਂ ਕਿਹਾ ਉਹਨਾਂ ਨੂੰ ਪੁੱਛਾਂਗੇ ਵੀ ਕਿਹੜਾ ਹੁੰਦਾ ਇਹ ਤੇ ਚਾਦਰ ਤੇ। ਐਂ ਰੰਗ ਥੋੜੀ ਆ ਵੀ ਕਹਿ ਦੋ ਜਾ ਕੇ ਕਾਲਾ ਦੇ ਦੋ, ਜਾਂ ਬਾਹਲੇ ਭੰਤੇ ਆਉਂਦੇ ਆ, ਮੈਟ ਆਉਂਦਾ, ਹੋਰ ਆਉਂਦਾ, ਉਹਨਾਂ ਨੂੰ ਪਤਾ ਕਰਨਾ ਪਊ ਵੀ ਕਿਹੜਾ ਰੰਗ ਹੋਊ ਇਹ ਤੇ। ਤੇ ਲਓ ਜੀ, vlog ਇਦਾਂ ਹੀ ਆਪਾਂ ਕੰਟੀਨਿਊ ਰੱਖਾਂਗੇ। ਤੇ ਹੁਣ ਆਪਾਂ ਰੋਟੀ ਰੂਟੀ ਖਾ ਲਈਏ,
ਰੇਗ ਮਾਰ ਮਾਰਨਾ ਪਊ ਇੱਕ ਵਾਰੀ ਇਹ ਤੇ।
ਹੋਰ ਹੁਣ ਆਪ ਹੀ ਮਾਰਨਗੇ ਤਾਂ ਕਿੰਨਾ ਦਾ ਜਰਿਆ ਪਿਆ। ਆ ਦੇਖੋ, ਗੇਟ ਤੇ ਆਪਾਂ ਰੰਗ ਕਰਾਉਣਾ ਹੁਣ,
ਮਿੰਟਾਂ 'ਚ ਹੀ ਆਏ।
ਪਹਿਲਾਂ ਮਿੱਟੀ ਪਾ ਲਈਏ ਮੈਨੂੰ ਲੱਗਦਾ। ਆ ਦੇਖੋ ਜਰ ਗਿਆ ਨਾ, ਤਰੇਲ ਪੈਂਦੀ ਆ ਨਾ ਕੁਛ, ਨਵਾਂ ਲੋਹੇ ਨੂੰ ਬਾਹਲਾ ਛੇਤੀ ਪੈਂਦੀ ਆ। ਤੇ ਗੇਟ ਦੇਖੋ ਆਪਣਾ, ਉਹ ਆਪਾਂ ਵੇਚਤਾ ਸੀਗਾ, ਇਹ ਬਣਵਾ ਲਿਆ ਸੀ ਆਪਾਂ, ਉਹ ਬਾਹਲਾ ਉੱਚਾ ਸੀਗਾ ਨਾ। ਇੱਕ ਤਾਂ ਜਗ੍ਹਾ ਉੱਚੀ ਹੋ ਗਈ, ਇੱਕ ਗੇਟ ਉੱਚਾ ਹੋ ਜਾਂਦਾ, ਫਿਰ ਉਹਦੇ ਕਰਕੇ ਆਪਾਂ ਸੋਚਿਆ ਵੀ ਚੱਲ ਨਵਾਂ ਲਾ ਦਈਏ ਨੀਵਾਂ।
ਜੇ ਉਹ ਗੇਟ ਹੁੰਦਾ ਸਪੋਜ਼ ਕਰ ਕਿੱਥੇ ਹੁੰਦਾ, ਉਹ ਉੱਥੇ ਹੁੰਦਾ ਨਾ ਤਾਰ ਕੋਲੇ, ਉਹ ਦੂਜੀ ਤਾਰ ਦੇ ਜਮਾ ਐ ਸੀ ਉਹਦੇ।
ਉਹ ਉੱਥੇ ਹੁੰਦਾ ਸਰੀਏ ਤੱਕ, ਔਰ ਬਾਹਲਾ ਉੱਚਾ ਸੀ ਉਹ ਤਾਂ। ਦੇਖੋ ਮਿੱਤਰੋ ਕਿੰਨਾ ਖੁੱਲ ਗਿਆ ਵਿਹੜਾ ਆਪਣਾ, ਬਾਹਲੀ ਵਧੀਆ ਲੱਗਦਾ ਹੁਣ ਘਰ ਆਪਣਾ। ਆਹ ਟਾਇਲ ਟੂਲ ਲੱਗੀ ਹੋਰ ਵੀ ਖੁੱਲ ਜੂਗਾ ਹਨਾ, ਪਰ ਟਾਇਲ ਲੱਗੂ ਹੀ ਬਾਹਲੀ
ਪਰ ਹਜੇ ਕਿੱਥੇ, ਬਹੁਤ ਲੱਗੂ ਬਹੁਤ।
ਬਾਹਲੀ ਟਾਇਲ ਲੱਗਣੀ ਆ। ਚਲੋ ਹੌਲੀ ਹੌਲੀ ਹੋ ਜੂਗਾ। ਵਾਹ ਕੰਮ ਵੱਡਾ ਸੀ ਭਰਤ ਵਾਲਾ, ਮੀਂਹ ਮੂੰਹ ਦੀ ਪ੍ਰੋਬਲਮ ਸੀ, ਪਾਣੀ ਪੂਣੀ ਦੀ।
ਪਰ ਆਏ ਆ ਨਾ, ਇਹ ਦੇਖੋ ਕਿ ਅਸੀਂ ਸ਼ੁਕਰਗੁਜ਼ਾਰ ਆ ਉਹਨਾਂ ਬਜ਼ੁਰਗਾਂ ਦਾ ਕਿ ਜਿਨ੍ਹਾਂ ਨੇ ਇੰਨਾ ਥਾਂ ਲੈਤਾ ਉਸ ਟਾਈਮ ਦੇ ਉੱਪਰ, ਹਨਾ।
ਸਹੀ ਗੱਲ ਆ। ਇਹ 8000 ਦਾ ਲੈਤਾ ਹੋਇਆ ਮਿੱਤਰੋ, ਭੱਠੇ ਵਾਲੀ ਜਗ੍ਹਾ ਸੀ ਇਹ।
ਤੇ ਜੇ ਅਸੀਂ ਸ਼ਾਇਦ ਇਸ ਤੋਂ ਅੱਧ, ਹਨਾ, ਸ਼ਾਇਦ ਆਪਾਂ ਹੁਣ ਜੇ ਲੈਣਾ ਹੁੰਦਾ ਤਾਂ ਇਹਦਾ ਅੱਧ ਵੀ ਨਹੀਂ ਲੈ ਸਕਦੇ ਸੀ, ਇੰਨੀ ਮਹਿੰਗਾਈ ਹੈ ਕਿ ਨਹੀਂ?
ਉਹ ਤਾਂ ਹੈ, ਖੁੱਡ ਵੀ ਨਹੀਂ ਲਿਆ ਜਾਂਦਾ।
ਯੈਸ, ਬਹੁਤ ਹੋਇਆ।
ਤੇ ਆਹ ਦੇਖੋ, ਇਹ ਜਗ੍ਹਾ 8000 ਦੀ ਲੈਤੀ ਹੋਈ ਆ, ਦੋ ਕਨਾਲਾਂ, ਵਿੱਚ ਹੀ ਚਾਚੇ ਕੇ ਵਾਲਾ ਆਪਣਾ, ਵਿੱਚ ਹੀ ਆਪਣੇ ਵਾਲਾ ਸ਼ਾਇਦ।
ਦੀਦੀ ਕਿੱਥੇ ਸੀ ਡੈਡੀ?
ਦੋ ਕਨਾਲਾਂ ਆਪਣੇ ਕੋਲੇ ਨੇ, ਦੋ ਚਾਚੇ ਕੇ ਕੋਲੇ ਨੇ।
ਕਿੱਥੇ ਸੀ ਡੈਡੀ? ਮਤਲਬ ਅੱਧਾ ਕਿੱਲਾ ਕਹਿ ਰਹੇ ਸੀ ਡੈਡੀ ਪੀਤੂ, ਹੈਨਾ, ਅੱਧਾ ਕਿੱਲਾ।
ਇਹ ਕਦੋਂ ਸਿੱਟਿਆ ਉਰੇ? ਅੱਧਾ ਕਿੱਲਾ ਦੋਨਾਂ 'ਚ ਹੀ ਆ, ਦੋਨਾਂ ਘਰਾਂ 'ਚ। ਤੇ ਬਾਕੀ ਆਹ ਟਾਇਲ ਇੱਟਾਂ ਉੱਟਾਂ ਬਚ ਗਈਆਂ, ਦੇਖਾਂਗੇ ਥੋੜ੍ਹਾ ਥੋੜ੍ਹਾ ਉੱਥੇ ਚਿਣ ਦਾਂਗੇ ਮੂਰੇ ਮਾਰੇ, ਕੋਲੂਆ ਵਗੈਰਾ ਪਾ ਦਾਂਗੇ ਸਾਫ਼ ਸੂਫ ਕਰਕੇ ਜੇ ਲੋਟ ਆਇਆ।
ਇਹ ਡੈਡੀ ਕਹਿੰਦੇ ਇੱਥੇ ਗੰਢੇ ਲਾਉਣੇ ਆ,
ਹਜੇ ਭਰਤ ਪੈ ਜਾਣ ਦੋ। ਆਹ ਭਲੀ ਪੂਲੀ ਟੁੱਟ ਗਈ ਸੀਗੀ ਆਹ, ਹੁਣ ਦੁਬਾਰੇ ਬਣਵਾਈ ਆ ਇਹ।
ਕਹਿੰਦੇ ਇੱਥੇ ਗੰਢੇ ਲਾਉਣੇ ਆ।
ਡੈਡੀ ਕਹਿੰਦਾ ਉਰੇ ਗੰਡੇ ਲਾਉਂਗਾ ਮੈਂ।
ਮੈਨੂੰ ਤਾਂ ਮਿਲ ਗਈ, ਹੁਣ ਇੱਥੇ ਕਰਾ ਲਾ ਕੇ ਗੰਢੇ ਲਾਉਣੇ।
ਚਲੋ ਜੀ, ਹੁਣ ਰੋਟੀ ਰੂਟੀ ਖਾ ਲਈਏ, ਫੇਰ ਅੱਗੇ ਕੰਟੀਨਿਊ ਕਰਦੇ ਆਂ vlog.
ਅੱਗ ਮੱਚੀ ਜਾਂਦੀ ਹੈ, ਦੇਖੋ ਆਏ ਐ ਐ ਬੇਪਰਵਾਹ। ਉਹ ਪਾਪਾ ਦਿਖਾਓ, ਉਹ ਬੈਠਾ ਕੁਰਸੀ ਤੇ, ਤੁਸੀਂ ਇੱਥੇ ਹੋ ਤੇ ਮੰਮੀ ਨਹਾਈ ਜਾਂਦੀ ਹੈ, ਮੈਂ ਕੀ ਕਰਾਂ।
ਚਲੋ ਖਾਈਏ। ਪੀਤੂ ਨੂੰ ਸਕੂਲੋਂ ਲੈ ਕੇ ਆਇਆ, ਹੁਣ ਸਾਰ ਲੱਗ ਗਿਆ ਸਾਈਕਲ ਚਲਾਉਣ।
ਸਾਈਕਲ ਦਾ, ਸਕੂਟਰੀ ਦਾ ਬਾਹਲਾ ਰਹਿੰਦਾ ਇਹਨੂੰ। ਸਕੂਟਰੀ ਹਜੇ ਘੱਟ ਚਲਾਉਂਦਾ, ਨਾਲੇ ਡਿੱਗਦਾ ਬਾਹਲਾ ਇਹ ਉਰੇ। ਚਲੋ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਬੈਗ ਧਰੀ ਆ ਹਜੇ ਆ ਕੇ। ਮੋਟਰਸਾਈਕਲ 'ਚ ਤੇਲ ਘੱਟ ਸੀ, ਮੈਂ ਗੱਡੀ ਲੈ ਜਾਂਦਾ ਹੁਣ। ਅੱਜ ਗੱਡੀ ਲੈ ਗਿਆ ਸੀ, ਵੈਸੇ ਸਵੇਰੇ ਛੱਡ ਕੇ ਆਉਣਾ ਹੁੰਦਾ ਗੱਡੀ ਤੇ ਇਹਨੂੰ, ਦੁਪਹਿਰੇ ਤਾਂ ਇਹ ਮੋਟਰਸਾਈਕਲ 'ਤੇ ਹੀ ਆਉਂਦਾ ਹੁੰਦਾ। ਅੱਜ ਤੇਲ ਘੱਟ ਸੀਗਾ, ਤੇਲ ਪਾਉਣ ਵਾਲਾ ਘੋਲ ਕਰੀ ਜਾਂਦੇ, ਗਿਆ ਨੀ, ਜਾ ਹੀ ਨਹੀਂ ਗਿਆ। ਤੇ ਦੇਖੋ ਚਾਹ ਨਹੀਂ, ਪਾਣੀ ਨਹੀਂ, ਆਉਣ ਸਾਰ। ਕੱਪੜੇ ਤਾਂ ਲਾ ਦੇ ਲਾਡੋ, ਕੱਪੜੇ।
ਮੈਂ ਨਹੀਂ ਤਾਰਨੀ।
ਕੱਪੜੇ ਲਾ ਦੇ ਪੁੱਤ, ਫਿਰ ਕੱਪੜੇ ਖਰਾਬ ਹੋ ਜਾਣਗੇ। ਹੁਣ ਕਿਹੜਾ ਡੇਲੀ ਧੋਤੇ ਜਾਂਦੇ ਆ।
ਮੈਂ ਨਹੀਂ ਤਾਰਦਾ।
ਲਓ ਜੀ, ਅਸੀਂ ਜਾ ਰਹੇ ਹਾਂ ਕਿੱਥੇ?
ਖੇਤ।
ਖੇਤ। ਅਸੀਂ ਚੱਲੇ ਹਾਂ ਹੁਣ ਖੇਤ ਬਾਹਲੇ ਹੀ ਦਿਨਾਂ ਬਾਅਦ, ਹਨਾ?
ਕੀ ਕੱਢੋਗੇ ਦੱਸ ਉੱਥੇ, ਕਿੱਦੇ ਦਿਨ ਹੋ ਗਏ ਤੁਹਾਨੂੰ ਕਹਿੰਦੇ।
ਕਿੰਨੇ ਬਹੁਤ ਦਿਨ ਹੋ ਗਏ ਗਏ ਨਹੀਂ ਹੈਗੇ। ਕਿਉਂ ਜ਼ਰੂਰੀ ਆ ਲੈ ਜਾਣਾ, ਜਾਣਾ ਚਾਹੀਦਾ, ਆਪਦੇ ਖੇਤ ਗੇੜਾ ਮਾਰਨਾ ਚਾਹੀਦਾ।
ਸਿੱਧਾ।
ਤੇ ਦਿਨ ਬਹੁਤ ਹੋ ਗਏ ਆ ਗਿਆ ਨੂੰ। ਰੱਬ ਤੈਥੋਂ ਘਰੇ ਨਹੀਂ ਰਿਹਾ ਗਿਆ, ਤੂੰ ਕਿੱਧਰ ਜਾਣਾ?
ਡੈਡੀ ਨੇ ਲੈ ਗਈ।
ਕਿੱਥੇ? ਖੇਤ। ਅੱਜ ਹੁਣ ਆਪਾਂ ਚੱਲਦੇ ਆਂ ਭਾਈ ਖੇਤ। ਤੇ ਕਾਫੀ ਦਿਨ ਹੋ ਗਏ ਇਹਨਾਂ ਨੂੰ, ਘੱਟੋ ਘੱਟ ਮੈਨੂੰ ਮਹੀਨਾ ਹੋ ਗਿਆ ਕਹਿੰਦਿਆਂ ਨੂੰ ਵੀ ਚੱਲੀਏ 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 ਚੱਲੀਏ। ਇੱਕ ਮਹੀਨਾ ਹੋ ਗਿਆ ਮੈਨੂੰ ਕਹੀ ਜਾਂਦਿਆਂ ਨੂੰ। ਤੇ ਕਹਿੰਦੇ ਕਹਿ ਦਿੰਦੇ ਨੇ ਕਿੱਥੇ ਕਿੱਥੇ, ਮੈਂ ਕਹਿੰਦਾ ਖੇਤ, ਫਿਰ ਕਹਿੰਦੇ ਨੇ ਕਿੱਥੇ ਕਿੱਥੇ, ਐਂ ਕਰ ਕਰਕੇ ਨਾ ਇਹ 6 ਵਜਾ ਦਿੰਦੇ ਨੇ ਸ਼ਾਮ ਨੂੰ। ਫਿਰ ਕਹਿੰਦੇ ਨੇ ਠੰਡ ਹੋ ਗਈ, ਧੁੰਦ ਪੈਣ ਲੱਗ ਗਈ ਤੇ ਹੁਣ ਨਹੀਂ ਜਾਂਦੇ ਆਪਾਂ। ਰੋਜ਼ ਐਂ ਕਰਦੇ ਨੇ, ਇੱਕ ਮਹੀਨਾ ਹੋ ਗਿਆ ਪੂਰਾ, ਹਨਾ?
ਅੱਛਾ।
ਹਾਂ।
ਹਾਂ ਫਿਰ ਦੇਖ ਆਏ, ਹੁਣ ਕੀ ਕਰਨਾ ਤਾਂ ਦੱਸ ਉਹੀ ਉੱਥੇ ਇਸ ਵੇਲੇ ਕੀ ਆ ਦੱਸ।
ਲੈ ਦੱਸ ਕੀ ਕਰਨਾ, ਲੈ ਕਮਾਲ ਆ। ਇਸ ਵੇਲੇ ਦਾ ਮਤਲਬ ਮਹੀਨਾ ਹੋ ਗਿਆ ਆ ਚੀਜ਼ ਮੈਨੂੰ ਸੁਣਦੀ ਨੂੰ।
ਲਓ ਜੀ ਖੇਤ ਪਹੁੰਚ ਚੁੱਕੇ ਆ ਅਸੀਂ ਤੇ ਪੀਤੂ ਵੀ ਆਇਆ ਨਾਲ। ਪੀਤੂ ਕਿਵੇਂ ਲੱਗਿਆ?
ਪਹਿਲਾਂ ਦੇ ਵੀ ਦੇਖਿਆ ਹੋਇਆ ਸੀ।
ਗੱਡੀ ਸਾਰੀ ਭਰ ਜੂ ਰੇਤੇ ਨਾਲ।
ਕੀ
ਪਹਿਲਾਂ ਕਦੋਂ ਆਏ ਸੀ? ਦੀਵਾਲੀ ਵੇਲੇ ਆਏ ਸੀ, ਪਿਛਲੀ ਦੀਵਾਲੀ ਹਨਾ?
ਬਿਜਲੀ
ਹੋਰ ਐਤਕੀ ਤਾਂ ਆਏ ਨਹੀਂ ਆਪਾਂ।
ਕਿਉਂ, ਉਦੋਂ ਪਹਿਲਾਂ ਤਾਂ ਆ ਗਏ ਸੀ ਆਪਾਂ।
ਇੰਨੇ ਦਿਨ ਤੋਂ ਬਾਅਦ ਆਇਆ। ਇਹ ਤਾਂ ਮੈਨੂੰ ਪਤਾ।
ਪਤਾ।
ਤੁਹਾਨੂੰ ਮੋਟਰ ਦਿਖਾਉਣੇ ਆ ਆਪਾਂ।
ਕੀ ਪਤਾ ਹੈ?
ਇੱਕ ਮੋਟਰ ਆਹ ਤੀ ਆਪਣੀ, ਕੋਠਾ ਸੀ ਆਹ ਸੀ ਆਪਣਾ, ਇੱਕ ਮੋਟਰ ਉਹ ਸੀ ਆਪਣੀ।
ਲੈ ਕੇ ਆਉਣਾ ਤੈਨੂੰ ਹੋਰ ਕਾਹਦੇ ਵਾਸਤੇ ਲੈ ਕੇ ਆਉਣੇ ਆ? ਲੈ ਕਹਿੰਦੀ ਮੈਨੂੰ
ਪਤਾ ਹੀ ਹੈ।
ਤੇ
ਪਹਿਲਾਂ ਦਾ ਪਤਾ, ਕਹਿੰਦੀ ਇਹ ਤਾਂ ਮੈਨੂੰ, ਇਹ ਤਾਂ ਮੈਂ ਦੇਖਿਆ ਹੋਇਆ। ਮੈਂ ਕਿਹਾ ਇਸੇ ਚੀਜ਼ ਦੇ ਮਾਰੇ ਤਾਂ ਤੈਨੂੰ ਲੈ ਕੇ ਆਉਣੇ ਆ, ਵੀ ਤੈਨੂੰ ਪਤਾ ਹੋਣਾ ਚਾਹੀਦਾ।
ਵੀ ਆਪਣਾ ਖੇਤ ਕਿੱਥੇ ਆ।
ਹਾਂ, ਵੀ ਆਪਣਾ ਖੇਤ ਆ, ਆਪਣੀ ਜਗ੍ਹਾ ਏ।
ਪਤਾ ਹੈ।
ਹੈਂ, ਸਹੀ ਗੱਲ ਆ ਨਾ, ਖੁੱਲੀ ਥਾਂ 'ਚ ਪਤਾ ਲੱਗਦਾ।
ਦੇਖੋ ਮਿੱਤਰੋ, ਇੱਥੇ ਆਪਣਾ ਮੋਟਰ ਲੱਗੀ ਹੋਈ ਹੈ, ਇੱਥੇ ਕੋਠਾ ਨਹੀਂ ਪਾਇਆ ਹੋਇਆ।
ਦੇਖੀ ਉਧਰ ਐ ਨਾਲੇ ਧੁੰਦ ਹੁੰਦੀ ਹੈ ਨਾ, ਹਨਾ, ਖੁੱਲੀ ਜਿਹੀ ਜਗ੍ਹਾ 'ਚ।
ਧੁੰਦ ਹੁਣ ਨਹੀਂ, ਵੈਸੇ ਵੀ ਧੁੰਦ ਪੈਂਦੀ ਆ ਖੇਤਾਂ 'ਚ, ਪਾਣੀ ਪੂਣੀ ਲੱਗਦੇ ਆ ਨਾ। ਤੇ ਆਹ ਦੇਖ ਡੈਡੀ ਨੇ ਇੱਥੇ ਉਹ ਲਾਏ ਹੋਏ ਆ। ਘਰੇ ਥੋੜਾ ਜਿਹਾ ਕੰਮ ਕੁੰਮ ਹੋਣ ਕਰਕੇ ਨਾ ਕੱਖ ਕੁੱਕ ਰਹਿੰਦੇ ਆ ਕੱਢਣ ਵਾਲੇ, ਉਹ ਤਾਂ ਕੱਢੇ ਪਏ ਨੇ। ਆਹ ਦੇਖੋ, ਚੈੱਕ ਕਰੋ, ਸੋਲੂਆ, ਮੂਲੀਆਂ, ਸਲਗਮ, ਗੰਡੇ ਗੁੰਡੇ, ਸੋਲੂਆ ਹੀ ਆ।
ਉਹ ਕੀ ਸ਼ੋਲੂ
ਆਹ ਮੋਟਰ ਆਪਣੀਆਂ ਦੇਖੋ,
ਆ, ਲਸਣ, ਮੇਥੀ ਤਾਂ ਪਾਪਾ ਕੱਲ ਹੀ ਲੈ ਕੇ ਗਏ।
ਇਹ ਮੋਟਰ ਇੱਕ ਆ ਗਈ ਆਪਣੀ, ਇੱਕ ਮੋਟਰ ਉਹ ਸੀ। ਤੇ ਵਾਹਣ ਵੀ ਆਪਣਾ ਆ ਸੀਗਾ, ਇੱਥੋਂ ਲੈ ਕੇ ਇੱਕ ਤਾਂ ਆਹ ਪਟਾ 4 ਕਿੱਲਿਆਂ ਦਾ, ਬਾਕੀ ਉਹ ਉੱਧਰ ਹੈ।
ਅੱਗੇ ਚੱਲੀਏ।
ਹੈਂ, ਕਿੱਥੇ ਉਧਰ ਕੀ ਹੈ?
ਲਸਣ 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 ਆਓ।
ਕਿਵੇਂ ਲੱਗਿਆ ਫਿਰ?
ਉਧਰ ਚੱਲੀਏ, ਉਧਰ ਚੱਲੀਏ।
ਕੀ ਲੱਗਣਾ
ਕਿੰਨਾ ਵਧੀਆ ਹਵਾ, ਠੰਡੀ ਠੰਡੀ ਹਵਾ ਹਨਾ।
ਦਾਦੀ, ਉਧਰ ਚੱਲੀਏ।
ਕਿੱਥੇ ਚੱਲਾਂਗੇ ਪੁੱਤ? ਇੱਥੇ ਅਮਰੂਦ ਦੇਖੀ, ਅਮਰੂਦ,
ਕਿੱਥੇ? ਅਮਰੂਦ ਦਿਓ ਯਾਰ, ਅਮਰੂਦ ਤਾਂ
ਅਮਰੂਦ ਆਪਣੇ 12 ਮਾਸੀ ਉੱਥੇ ਲੱਗਿਆ ਸੀ, ਉਹ ਵੀ ਪੱਟ ਤਾ। ਇੱਧਰ ਹੋਣੇ ਨਹੀਂ, ਇੱਥੇ ਕੱਚੇ ਹੋਣਗੇ ਹਜੇ ਅਮਰੂਦ, ਹਜੇ ਕੱਚੇ ਨੇ ਹੈਗੇ ਥੋੜੇ ਮੋਟੇ ਜਿਹੇ। ਉਹ ਦੇਖ ਜਿਵੇਂ ਉਹ ਲੱਗਿਆ ਹੋਇਆ, ਇਹ 12 ਮਾਸੀ ਦਾ ਬੂਟਾ ਇਹ। ਇੱਥੇ ਪਾਣੀ ਵਾਲਾ ਲੱਗਦਾ। ਆ ਦੇਖੋ, ਪੀਤੂ ਕਹਿੰਦਾ ਅਮਰੂਦ ਖਾਣਾ।
ਗਾਵਾਂ ਨਾ ਗਾਵਾਂ।
ਘਰੇ ਅਮਰੂਦ ਇੰਨੇ ਲੱਗਦੇ ਉਹ ਤੇ ਹੁਣ ਪੱਟਤਾ ਹਨਾ।
ਚਾਚਾ ਦੇਖਦਾ ਉਹ ਵੀ ਕੀ ਕਰੀ ਜਾਂਦੇ ਨੇ। ਲੈ ਵੀ ਤੇਰੇ ਇਧਰ ਹੀ ਆ ਸੀ ਇੱਕ ਅਮਰੂਦ ਆ ਸੀ।
ਹੈ ਕਿੱਥੇ?
ਇਹ ਤੇ ਦੇਖਿਆ ਅਮਰੂਦ, ਉਧਰ ਤਾਂ ਹੈ ਹੀ ਨਹੀਂ।
ਇਹ ਤੇ 12 ਮਾਸੀ ਆ ਜਿਹਾ ਬੂਟਾ ਇਹ, ਇੱਥੇ ਪਾਣੀ ਵਾਲਾ ਲੱਗਦਾ ਨਾ, ਤਾਂ ਕਰਕੇ ਉਹ ਲੱਗਦਾ।
ਹੂੰ
ਮੂੰਹ ਖਾਣਾ।
ਇਹ ਆਪਣੇ ਗਵਾਂਢੀ ਇੱਥੇ ਖੇਤ ਰਹਿੰਦੇ ਨੇ, ਘਰ ਬਾਹਰ ਰੱਖਿਆ ਇਹਨਾਂ ਨੇ।
ਮੂੰਹ ਕੀ ਹੁੰਦਾ ਹੈ?
ਮੂੰਹ ਖਾਣਾ। ਮੂੰਹ ਦੁਕਾਨ।
ਅਮਰੂਦ
ਮੂੰਹ ਖਾਣਾ ਕੋਈ ਨਾ, ਦੇਖਦੇ ਆ, ਭਾਲਦੇ ਆ। ਕੱਚਾ ਉਹ ਵੀ ਜਿਹੜੇ ਹੈਗੇ ਆ ਉਹ ਤੋਤਿਆਂ ਨੇ ਖਾਦੇ ਪਏ ਆ।
ਤੋਤੇ।
ਉਹ ਦੋ ਤਿੰਨ
ਹਾਂਜੀ ਮਿੱਤਰੋ, ਸਾਗ ਆਪਾਂ ਤੋੜ ਲਿਆ। ਕਿੱਥੇ ਪਿਆ ਸਾਗ?
ਦੋਨੋਂ ਹੀ ਖਰਾਬ ਸੀ, ਉਹ ਗੱਡੀ 'ਚ ਧਰੇ।
ਆਹ ਨਾ ਕਹਿੰਦੇ ਭਾਂਡੇ ਮਾਂਜਦੇ ਹੁੰਦੇ ਆ ਇਹਦੇ ਨਾਲ, ਬਹੁਤ ਵਧੀਆ ਚੀਜ਼ ਆ। ਜਿਹੜਾ ਆਪਾਂ ਸਿਲਵਰ ਜਿਹਾ ਲਿਆਉਣੇ ਹੁੰਦੇ ਆ ਨਾ ਬਾਜ਼ਾਰ ਚੋਂ, ਉਹਦੇ ਵਰਗੀ ਹੁੰਦਾ ਸੇਮ ਹੀ ਇਹ। ਇਹ ਨਾਲੇ ਦੇਸੀ ਚੀਜ਼ਾਂ ਆਪਣੇ ਖੇਤਾਂ 'ਚ ਆਮ ਹੀ ਹੁੰਦੇ ਆ। ਇਹਦੇ ਇੰਨੇ ਇੰਨੇ ਪੀਸ ਕੱਟ ਲਏ ਤੇ ਬਹੁਤ ਵਧੀਆ ਭਾਂਡੇ ਮਾਂਜੇ ਜਾਂਦੇ ਇਹਦੇ ਨਾਲ। ਇਹ ਵੀ ਆਪਾਂ ਤੋੜ ਲਏ। ਇਹ ਇੱਕ ਵਧੀਆ ਪਿਆ ਸੀਗਾ, ਬਾਕੀ ਤਾਂ ਹੋ ਗਿਆ। ਸਾਗ ਆਪਾਂ ਤੋੜ ਲਿਆ, ਕੁਛ ਸਮਾਨ ਉਹ ਉੱਥੇ ਆਪਣੇ ਦੇਖ ਕੇ ਆਉਣੇ ਆ ਬਾਥੂ ਬੂਥੂ ਕੋਈ ਹੋਰ।
ਸਾਗ ਥੋੜਾ ਏ, ਆਪਾਂ ਨੂੰ ਨਹੀਂ ਸਰਦਾ ਇਹਦੇ ਨਾਲ।
ਕੋਈ ਨਹੀਂ, ਉੱਥੋਂ ਤੋੜ ਲਾਂਗੇ ਥੋੜਾ ਜਿਹਾ।
ਤੈਨੂੰ ਬਾਥੂ ਦਿਖਾਵਾਂ ਕਿਹੋ ਜਿਹਾ ਹੁੰਦਾ ਬਾਥੂ।
ਦੇਖਾਂ ਮੈਂ ਬਰਸੀਨ ਨੂੰ ਹੀ ਮੇਰੇ ਵਰਗੀ।
ਹੁਣ ਸਪਰੇ ਇਹਦਾ ਬਰਸੀਨ ਨੂੰ ਕਹੀ ਜਾਂਦੀ ਆ ਬਾਥੂ। ਇਹ ਸਪਰੇ ਮਾਰ ਦਿੰਦੇ ਆ ਹਰੇਕ ਸਪਰੇ ਮਾਰ ਦਿੰਦਾ ਹਰੇਕ ਬੰਦਾ।
ਦਿਖਾਓ ਯਾਰ, ਬਾਥੂ ਤਾਂ ਤੋੜਨਾ ਹੈ।
ਹੁਣ ਬਾਥੂ ਸੜਦਾ ਹੀ ਨਹੀਂ ਹੈਗਾ।
ਬਾਥੂ ਬਿਨਾਂ ਤਾਂ ਸਾਗ ਸਵਾਦ ਨਹੀਂ।
ਬਾਥੂ ਕਣਕ 'ਚ ਹੁੰਦਾ ਜ਼ਿਆਦਾਤਰ।
ਬਾਥੂ ਨਾਲ ਬਹੁਤ ਸਵਾਦ ਬਣਦਾ ਸਾਗ, ਘੁਲ ਜਾਂਦਾ ਵਧੀਆ।
ਬਣਦਾ ਤਾਂ ਹੈਗਾ, ਹੁਣ ਸਪਰੇ ਮਾਰ ਦਿੰਦਾ ਅਗਲਾ, ਕੀ ਕਰਿਆ ਜਾਵੇ, ਬਾਥੂ ਹੈ ਹੀ ਨਹੀਂ। ਚਲੋ ਮਿੱਤਰੋ ਤੋੜ ਤੂੜ ਦੇਖਦੇ ਹਾਂ।
ਅਗਲਾ ਤਾਂ ਕੌਣ ਆਪਣੇ ਵਰਗਾ ਹੀ ਮਾਰਦਾ ਹੈ। ਅਗਲਾ ਤਾਂ ਕੌਣ ਆਪਣੇ ਵਰਗਾ ਹੀ ਮਾਰਦਾ।
ਲਓ ਜੀ ਚੱਲਦੇ ਆ ਹੁਣ ਆਪਾਂ। ਥੋੜਾ ਥੋੜਾ ਸਮਾਨ ਜਾ ਮਿਲਿਆ ਗਾ ਤੇ ਲੈ ਜਾਂਦਾ ਕੋਈ ਨਾ ਕੋਈ ਤੋੜ ਕੇ, ਖੇਤ ਘੱਟ ਆ ਜਾਂਦਾ। ਦੇਖੋ ਧਨੀਆ ਤੇ ਪਾਲਕ ਕੁਛ ਉੱਥੋਂ ਬਾਜ਼ਾਰ ਚੋਂ ਲੈ ਲਾਂਗੇ ਥੋੜਾ ਘਣਾ।
ਬਸ ਹੌਲੀ
ਤੇ ਸਾਗ ਵੀ ਤੋੜ ਲਿਆ ਸੀ ਆਪਾਂ। ਸਾਗ ਵੀ ਇੱਕ ਗੋਭੀ ਸਰੋਂ ਜੀ ਮਿਲੀ ਆ ਥੋੜੀ ਜੀ, ਬਾਕੀ ਦੂਸਰਾ ਤੋੜੀ ਆਦਤ।
ਹੁਣ ਤਾਂ ਮੈਂ ਚਲਾਉਂਗੀ,
ਤੇ ਹੁਣ ਚੱਲਦੇ ਆ ਘਰੇ ਆਪਾਂ, ਤੇ ਘਰੇ ਚੱਲ ਕੇ ਮਿਲਦੇ ਆ।
ਤੂੰ ਪਿੱਛੇ ਆ, ਹੁਣ ਮੈਂ ਚਲਾਉਂ। ਲਓ ਜੀ, ਅਸੀਂ ਪਹੁੰਚਣ ਵਾਲੇ ਘਰੇ ਤੇ ਰਾਹ ਦੇ ਵਿੱਚ ਹੋ ਗਈ ਜਿੱਦ। ਆ ਦੇਖੋ ਰਵਨੀਤ ਨੇ ਕੀ ਲੈਤਾ, ਦਿਖਾਈ ਰਵਨੀਤ ਇੱਧਰ। ਆਏ ਚਲਾਈ ਚਲਾਈ।
ਇਹਦਾ ਰੇਟ ਉਹੀ ਇੰਸਟਾਗ੍ਰਾਮ ਤੇ ਚੜਾਤਾ ਲੋਕਾਂ ਨੇ, ਕਿੱਥੇ 100-150 ਦੀ ਚੀਜ਼ ਆ ਇਹ, ਚੱਕ ਕੇ 400-500 ਰੁਪਿਆ ਰੇਟ ਕਰਤਾ।
ਦੇਖੋ ਰਵਨ, ਹੋਰ ਕੀ, ਸਿੱਧਾ ਹੀ ਸਿੱਧਾ ਹੀ 500, ਹੋਰ ਸਿੱਧਾ ਹੀ 500 ਤੇ ਮਾਰਿਆ ਲੈ, 400 ਦਾ ਦਿੱਤਾ।
ਹੁਣ ਇਹ 400 ਦਾ ਦਿੱਤਾ ਇਹ।
ਨਾਲੇ ਚੀਜ਼ ਕੁਛ ਵੀ ਨਹੀਂ। ਮੈਂ ਤਾਂ ਸੋਚਿਆ ਸੀ ਮੈਂ ਕਿਹਾ ਚਲੋ ਇਹਦੇ ਉੱਤੇ ਕੈਪ ਵਾਲਾ ਆਉਂਦਾ, ਇੱਕ ਕੈਪ ਵਾਲਾ ਲੈ ਲਾਂਗੇ। ਕੈਪ ਵਾਲਾ ਹੈ ਨਹੀਂ ਸੀ, ਮੈਂ ਕਿਹਾ ਚਲੋ ਆਹੀ ਲੈ ਲੈਣੇ। ਫਿਰ ਇਹ ਰੋਣ ਲੱਗ ਰਹੀ ਸੀ, ਕਹਿੰਦੀ ਮੈਂ ਲੈਣਾ ਹੀ ਲੈਣਾ। ਇਹਨੂੰ ਬਹੁਤ ਚਿਰ ਹੋ ਗਿਆ ਸੀ ਪਹਿਲਾਂ ਇੱਥੋਂ ਮਿਲਿਆ ਨਹੀਂ, ਤੇ ਹੁਣ ਆਹੀ ਲੈ ਲਿਆ ਫਿਰ ਅਸੀਂ ਗ੍ਰੇ ਕਲਰ ਦਾ। ਬਾਕੀ ਘਰੇ ਜਾ ਕੇ ਦਿਖਾਉਣਾ ਤੁਹਾਨੂੰ ਇਹਦੀ ਫਾਈਨਲ ਲੁੱਕ ਹਨਾ। ਮੂਹਰੋਂ ਪਹੁੰਚ ਗਏ ਵੈਸੇ ਆਪਾਂ ਘਰੇ ਵੀ। ਦੇਖੋ ਆਪਣੇ ਵਾਲਾ ਬਾਜ਼ਾਰ ਆ ਗਿਆ, ਆਪਣੇ ਵਾਲਾ ਆ ਗਿਆ ਆਪਣਾ ਘਰ ਵੀ।
ਲਓ ਜੀ ਅਸੀਂ ਆ ਗਿਆ ਘਰੇ ਤੇ ਦੁਕਾਨ ਤੇ ਆ ਗਏ ਸੀ ਮੈਂ। ਆਹ ਲੈ ਕੇ ਆਇਆ ਪੀਤੂ, ਤੇ ਦੇਖੋ ਇਹ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲਿਆ ਸੀਗਾ ਤੇ ਵੀਡੀਓ ਵਗੈਰਾ ਬਹੁਤ। 100 ਰੁਪਏ ਦੀ ਚੀਜ਼ ਸੀ ਜਦੋਂ ਆਈ ਸੀ ਇਹ। ਹੁਣ ਇਹ ਰੀਲਾਂ ਨਾਲ ਇੰਨਾ ਮਹਿੰਗਾ ਹੋ ਗਿਆ ਇਹ ਆਈਟਮ, ਸਾਨੂੰ 400 ਰੁਪਏ ਦਾ ਦਿੱਤਾ ਇਹ। ਦੇਖੋ ਕੋਈ ਗੱਲ ਨਹੀਂ ਬਾਤ ਨਹੀਂ ਇਹਦੇ ਵਿੱਚ, ਦੇਖੋ ਬਸ ਸਿਰਫ ਇੱਦਾਂ ਹੀ ਆ। ਕੋਈ ਕੰਨ, ਚਲੋ ਕੰਨ ਇਕੱਲੇ ਲੁਕਦੇ ਆ, ਉਹ ਵੀ ਜਵਾਕ ਖੇਡਣ ਦੇ ਮਾਰੇ ਲੈ ਲੈਂਦੇ ਆ, ਕਿਹੜਾ ਲੈਤਾ ਜਾਂਦਾ ਇਹ ਹਨਾ। ਆਪਣੇ ਪੰਜਾਬ ਦੇ ਵਿੱਚ ਕੋਈ ਵੀ ਚੀਜ਼ ਚੱਲਦੀ ਆ ਇੰਡੀਆ 'ਚ, ਟ੍ਰੈਂਡਿੰਗ ਦੇ ਨਾਲ ਰੇਟ ਹੀ ਵੱਧ ਜਾਂਦਾ ਉਹਦਾ। ਵਧੀਆ ਲੱਗਦਾ ਪੀਤੂ ਇਹ। ਪਹਿਲੇ ਗੱਲ ਤਾਂ ਸਾਡਾ ਸ਼ਹਿਰ ਛੋਟਾ ਜਿਹਾ, ਮਿਲਿਆ ਨਹੀਂ ਹੈਗਾ ਇਹ, ਕਾਫੀ ਟਾਈਮ ਹੋ ਗਿਆ, ਪੁੱਛ ਕੇ ਆਏ ਸੀ ਕਈ ਦੁਕਾਨਾਂ 'ਤੇ। ਹੁਣ ਜੇ ਕਿਸੇ ਕੋਲੇ ਆਇਆ ਤਾਂ ਇੰਨਾ ਮਹਿੰਗਾ। ਤੇ ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਆ ਗਏ ਹਾਂ ਦੁਕਾਨ 'ਤੇ, ਖੇਤੋਂ ਆ ਗਏ ਸੀਗੇ, ਸਬਜ਼ੀ ਭਾਜੀ ਤੋੜ ਲਿਆਂਦੀ ਸੀ।
ਤੇ ਹੁਣ ਬੈਠੇ ਹਾਂ ਆਪਾਂ ਦੁਕਾਨ 'ਤੇ, ਤੇ ਤੁਹਾਨੂੰ ਨਵੀਆਂ ਨਵੀਆਂ ਆਈਟਮਾਂ ਹੋਰ ਦਿਖਾਉਂਦੇ ਹਾਂ ਆਪਾਂ। ਦੇਖੋ ਆਪਣੇ ਕੋਲ ਇਹ ਗੀਜ਼ਰ ਆਇਆ ਸੀ, ਇਹ ਵੀ ਪਹਿਲਾਂ ਦਿਖਾਇਆ ਸੀ ਤੁਹਾਨੂੰ। ਆਹ ਵਾਚ ਆਈ ਆ, ਤੇ ਇਹਦੇ ਚਲੋ ਵੀਡੀਓ ਵਗੈਰਾ ਪਾਉਂਦੇ ਰਹਿੰਦੇ ਆ। ਵੈਸੇ ਤਾਂ ਤੁਸੀਂ ਆਖੋਗੇ ਵਾਰੀ ਵਾਰੀ ਦਿਖਾਈ ਜਾਂਦੇ ਨੇ। ਤੇ ਇਹ ਆਈ ਸੀ ਆਪਣੇ ਕੋਲੇ ਵਾਚ। ਹੈਂ,
ਵਿਚਾਰ ਜਾਇਆ ਹੋਂਗੇ
ਦੇਖਦੇ ਹਾਂ, ਹੁਣ ਤਾਂ ਨਹੀਂ ਜਾਇਆ ਜਾਣਾ,
ਮਾੜਾ ਜਿਹਾ ਛੇਤੀ ਜਾਇਓ, ਨਾਲ ਤਾਂ ਮੈਨੂੰ ਸਾਬਣ ਭਾਂਡੇ ਵਾਲੀ ਲਿਆ ਦੋ, ਨਾਲੇ ਉਹ ਫੜ ਕੇ ਬਾਲ
ਹੁਣ ਨਹੀਂ ਜਾਇਆ ਜਾਣਾ ਯਾਰ, ਦੇਖਦੇ ਹਾਂ ਕੋਈ ਨਾ, ਹੁਣ ਨਹੀਂ ਜਾਇਆ ਜਾਣਾ। ਤੇ ਹੁਣ ਆਪਾਂ ਆਹ ਦੇਖੋ, ਆਹ ਨਵੀਂ ਆਈਟਮ ਆਈ ਆ, ਪਰਫਿਊਮ ਵਾਲੀ ਆਈਟਮ ਆ, ਬਹੁਤ ਸੋਹਣੀ, ਘਰੇ ਲਾਉਣ ਵਾਸਤੇ ਆਈਟਮ ਆ ਇਹ, ਤੇ ਬਹੁਤ ਘੈਂਟ ਆਈਟਮ ਆ। ਤੇ ਇਹਦੇ ਵਿੱਚ ਲਾਈਟਾਂ ਚੱਲਦੀਆਂ ਨੇ, ਨਾਲੇ ਪਰਫਿਊਮ ਘਰੇ ਕੰਮ ਕਰਦਾ ਗਾ, ਰੂਮ ਰਾਮ ਦੇ ਵਿੱਚ ਲਾਉਣਾ ਬਹੁਤ ਵਧੀਆ ਆਈਟਮ ਆ। ਹਾਂਜੀ ਮਿੱਤਰੋ, ਹਾਂਜੀ।
ਜੀ, ਜਿਹੜਾ ਆਪਾਂ ਆ ਨਹੀਂ ਲਿਆ ਸੀ, ਛੋਟੇ ਦੀ ਵੀ ਵੱਡੇ ਹੋ ਸਕਦੇ ਆ। ਦੇਖੋ ਹੁਣ ਇਹ ਛੋਟੇ ਵੱਡੇ ਨੇ। ਆ ਦੇਖੋ ਛੋਟੇ ਕਰਕੇ।
ਖਿੱਚੀ ਨਾ ਪੁੱਤ, ਟੁੱਟ ਨਾ ਜਾਣ।
ਨਹੀਂ, ਆ ਦੇਖੋ ਆ ਜਮੀ ਛੋਟੇ ਹੋ ਗਏ, ਹੁਣ ਵੱਡੇ ਕਰਕੇ ਦਿਖਾਵਾਂ।
ਹੂੰ ਹੂੰ
ਇਹ ਤਾਂ ਵੱਡਾ ਹੀ ਹੈ।
ਹੂੰ ਹੂੰ
ਆ ਵੱਡਾ ਕਰਕੇ ਦਿਖਾਉਣਾ। ਆ ਦੇਖੋ ਨੀਵਾਂ ਉੱਤੇ, ਨੀਵਾਂ ਉੱਤੇ।
ਹੂੰ ਹਾਂ ਓਏ,
ਛੋਟੇ ਵੱਡੇ ਵੀ ਹੋ ਸਕਦੇ ਨੇ। ਆ ਦੇਖੋ ਵੱਡੇ ਨੂਰ ਦਾ ਆਜੂ, ਆ ਛੋਟਾ ਮੇਰਾ ਆਜੂ, ਛੋਟਾ ਮੈਂ ਕਰਤਾ।
ਖੇਲ ਲੋ। ਖੇਲ ਲੋ। ਭੈਣ ਦੇ ਸਾਰੇ ਲਈ ਫਿਰਦੇ ਨੇ ਜਵਾਕ ਜਿਹੇ। ਲਓ ਜੀ, ਰੋਟੀਆਂ ਦਾ ਚੱਲ ਰਿਹਾ, ਰੋਟੀ ਬਣਾ ਰਹੇ ਨੇ ਤੇ ਕੁਛ ਖਾਈ ਜਾ ਰਹੇ ਨੇ ਨਾਲ ਦੀ ਨਾਲ,
ਕਿਉਂ ਮਾੜੇ ਤੂੰ ਕੀ ਸੌ ਖਾਇਓ, ਸੌ ਖਾਈਏ, ਸੌ ਬਾਲਾ ਸਿਆਣਾ ਸੌ ਖਾਈਏ।
ਚੱਲ ਰਿਹਾ ਕੰਮ ਚੁੱਲ੍ਹੇ ਤੇ। ਇਹ ਮੇਰਾ ਸਾਲਾ ਆ ਰਿਹਾ, ਇੱਧਰ ਬੱਚੇ ਖੇਡੀ ਜਾਂਦੇ ਨੇ ਤੇ ਚੁੱਲ੍ਹੇ ਤੇ ਬਣਨੀਆਂ ਨੇ ਰੋਟੀਆਂ।
ਹੈ
ਹੁਣ ਅਸੀਂ ਜਾ ਕੇ ਆਏ ਆ ਬਾਜ਼ਾਰ। ਹੈਂ,
ਮਹਾ ਮੂੰਹ ਜੀ ਬੋਲੀ ਉਹਨੇ ਸੁਣਦਾ ਤਾਂ ਹੈ ਨਹੀਂ ਵੀ ਕੀ ਕਹਿ ਗਏ।
ਕੌਣ ਮੈਂ?
ਹਾਂ, ਕੈਮਰੇ 'ਚ ਸੁਣਦਾ ਗਾ।
ਲੈ ਸੁਣੀ ਜਾਂਦਾ।
ਸਵੇਰੇ ਦਾ vlog ਨਹੀਂ ਸ਼ੁਰੂ ਕਰਿਆ ਜਦੋਂ ਦੇ ਤੜਕੇ ਜੇ ਚੁੱਲ੍ਹੇ 'ਤੇ ਮੱਥਾ ਮਾਰੀ ਜਾਂਦੇ ਆ,
ਹਾਂ, ਸਾਗ ਵੇਲੇ ਜਦੋਂ ਤੜਕੇ ਸਾਗ ਬਣਾਈ ਜਾਂਦੇ।
ਅੱਜ ਸਾਗ ਬਣਾਇਆ ਇਹਨਾਂ ਨੇ, ਸਾਰਾ ਦਿਨ ਲਾਤਾ।
ਜਦੋਂ ਦੇ ਤੜਕੇ ਜੇ ਮੱਥਾ ਮਾਰੀ ਜਾਂਦੇ ਆ, ਉਦੋਂ ਦਾ vlog ਨਹੀਂ ਬਣਾਇਆ।
ਵਧੀਆ ਬਣਿਆ ਓਏ ਗਿਆਨੀ।
ਨੌ ਦੁਖਣ ਲੱਗ ਗਏ।
ਖਾ ਕੇ ਪਤਾ ਲੱਗੂ।
ਹੈਰੀ ਵਧੀਆ ਬਣੇ,
ਉਹੀ ਨਾ ਉਂਗਲ ਜੀ ਐਂ ਕਰਦੀ,
ਹੈਰੀ ਵਧੀਆ ਬਣੇ।
ਇਹ ਤਾਂ ਉਹੀ ਕਰ ਦਿੰਦਾ ਉਂਗਲ ਕਈ ਵਾਰ।
ਨਾ ਇਹਨੂੰ ਜੇ ਚੀਜ਼ ਸਵਾਦ ਲੱਗੂ।
ਮੈਂ ਸਾਗ ਖਾਦਾ ਪਰ ਆਪਣਾ
ਇਹ ਤੇ ਫਰਿੱਜ 'ਚ ਭਲਾ ਬੇਸਣ ਸੀਗਾ।
ਤੇ ਲਓ ਜੀ, ਮੈਂ ਨਾ ਪੱਗ ਲੈ ਕੇ ਆਇਆ ਤੁਹਾਨੂੰ ਦਿਖਾਉਣਾ। ਆਪਾਂ ਨਾ ਪੱਗ ਬੰਨਿਆ ਕਰਾਂਗੇ, ਤੁਸੀਂ ਵੀ ਦੱਸਿਓ ਕਮੈਂਟ ਕਰਕੇ ਵੀ ਸੋਹਣੀ ਲੱਗੂ ਪੱਗ ਆਪਣੇ। ਤੇ ਵੈਸੇ ਮੇਰੇ ਕੋਲੇ ਪੱਗ ਹੈ ਨਹੀਂ ਸੀ ਪਹਿਲਾਂ, ਇੱਕ ਵਿਆਹ ਵਾਲੀ ਸੀਗੀ, ਉਹ ਵੀ ਉਹ ਦਿੰਦੇ ਹੁੰਦੇ ਆ ਨਾ ਮੁੰਡੇ ਨੂੰ, ਕੁੜੀ ਵਾਲੇ ਦਿੰਦੇ ਹੁੰਦੇ ਆ, ਕੀ ਕਹਿੰਦੇ ਹੁੰਦੇ ਪੋਸ਼ਾਕ ਜੀ, ਉਹਦੇ ਵਿੱਚ ਆਈ ਸੀ। ਉਦੋਂ ਬਾਅਦ ਨਾ ਆਪਾਂ ਪੱਗ ਬੰਨੀ ਆ ਨਾ ਲਿਆਂਦੀ ਆ। ਤੇ ਹੁਣ ਆਪਾਂ ਇੱਕ ਵਾਰੀ, ਵੈਸੇ ਤਾਂ ਦੋ ਤਿੰਨ ਪੱਗਾਂ ਲੈਣ ਗਿਆ ਸੀ ਮੈਂ, ਉਹ ਮੁੰਡਾ ਆਪਣਾ ਦੋਸਤ ਹੈ, ਇੱਕ ਵਾਰ ਇੱਕ ਤਾਂ ਆਹ ਕੱਪੜਾ ਲੈ ਕੇ ਆਇਆ। ਕਮੈਂਟ ਕਰਕੇ ਦੱਸਿਓ ਕਿਵੇਂ ਲੱਗੂਗੀ ਆਪਣੇ ਪੱਗ।
ਤੇ ਹੁਣ ਆਪਾਂ ਪੱਗ ਬੰਨਿਆ ਕਰਾਂਗੇ। ਤੇ ਇੱਕ ਉਹ ਪਹਿਲਾਂ ਉਹਨੇ 6.5 ਮੀਟਰ ਦੀ ਦੇਤੀ, ਮੈਂ ਉਹਨੂੰ ਕਿਹਾ ਯਾਰ ਮੇਰਾ ਮੂੰਹ ਛੋਟਾ ਗਾ, ਦੇਖ ਕੇ ਦੇ ਦੇ ਹੈ ਨਾ। ਤੇ ਉਹ ਕਹਿੰਦਾ ਕੇਰਾਂ 6.5 ਮੀਟਰ ਲੈ ਜਾ, ਤੇ ਕਹਿੰਦਾ ਬਾਕੀ ਦੋ ਪੱਗਾਂ ਸਵੇਰੇ ਲੈ ਜੀ, ਜੇ ਇਹ ਬੰਨ੍ਹ ਕੇ ਦੇਖ ਲਾ। ਸਿਉਣ ਮਰਵਾ ਲਿਆ ਆ। ਕੱਪੜਾ ਬਹੁਤ ਵਧੀਆ ਦੇਖੋ, ਮਾਵਾ ਭੋਰਾ ਨਹੀਂ ਹੈਗਾ, ਧੋਣ ਦੀ ਵੀ ਲੋੜ ਨਹੀਂ, ਵੈਸੇ ਇੱਕ ਵਾਰੀ ਪਾਣੀ ਚੋਂ ਕੱਢ ਦਾਂਗੇ। ਉਹ ਕਹਿੰਦਾ ਬਾਕੀ ਜੇ ਫਿੱਟ ਆ ਗਈ 6.5 ਮੀਟਰ ਤੇਰੇ, ਫਿਰ ਆਪਾਂ ਦੋਨੇ ਹੀ ਉਹ 6.5 ਮੀਟਰ ਦੀਆਂ ਦੇ ਦਾਂਗੇ ਕੱਟ ਕੇ। ਇਸ ਕਰਕੇ ਮੈਂ ਇੱਕ ਪੀਸ ਹੀ ਲੈ ਕੇ ਆਇਆ ਤੇ ਦੋ ਤੜਕੇ ਲਿਆਵਾਂਗੇ ਆਪਾਂ। ਤੇ ਕਲਰ ਉਹ ਵੀ ਦੋਨੇ ਸੋਹਣੇ ਨੇ, ਵਧੀਆ ਸੋਹਣੀ ਲੱਗਿਆ ਕਰੂਗੀ। ਤੁਸੀਂ ਦੱਸਿਓ ਕਮੈਂਟ ਕਰਕੇ, ਬਾਕੀ ਸਵੇਰੇ ਬੰਨਾਂਗੇ ਆਪਾਂ, ਦੱਸਿਓ ਆਪਾਂ ਨੂੰ ਵੀ ਕਿਵੇਂ ਲੱਗੂਗੀ ਹੈ ਨਾ। ਤੇ ਹੁਣ ਆਪਾਂ ਪੂਣੀ ਕਰਕੇ ਪੱਗ ਬੰਨ੍ਹ ਕੇ ਦੇਖਦੇ ਹਾਂ ਇੱਕ ਵਾਰੀ। ਉਹ ਕਹਿੰਦਾ ਵੀ ਸਾਈਜ਼ ਪਤਾ ਲੱਗ ਜੂਗਾ, ਬੰਨ੍ਹ ਕੇ ਦੇਖ ਲਈ। ਤੇ ਫਿਰ ਆਪਾਂ ਸਵੇਰੇ 6.5 ਮੀਟਰ ਦੀ ਹੀ ਲਿਆਵਾਂਗੇ ਜਿਹੜੀਆਂ ਆਉਣਗੀਆਂ। ਤੇ ਲਓ ਹੁਣ ਰੋਟੀ ਦਾ ਚੱਲ ਰਿਹਾ ਪ੍ਰੋਸੈਸ, ਦੁਕਾਨ ਵਧਾਉਣ ਵਾਲੀ ਪਈ ਹੈ। ਕੱਲ੍ਹ ਵਾਂਗੂ ਗੱਡੀ ਤੇ ਵੀ ਕੱਪੜਾ ਦੇਣ ਵਾਲਾ ਪਿਆ, ਹੁਣੀ ਆਇਆ ਗੱਡੀ ਤੇ ਵਗ ਗਏ ਸੀ ਅਸੀਂ।
मामू दोनों के लगी है।
ਤੇ ਬੱਚੇ ਖੇਡ ਰਹੇ ਨੇ।
नूर मामू, नूर।
ਬਣਾ
ਦੱਸਿਓ ਕਿਵੇਂ ਚੁੱਲ੍ਹੇ ਵਾਲਾ ਪ੍ਰੋਸੈਸ ਕਿਵੇਂ ਲੱਗਦਾ ਤੁਹਾਨੂੰ ਆਪਣਾ।